ਨਸ਼ੇ ਦੇ ਖਿਲਾਫ ਲੜਾਈ ਲੜਦਾ ਸਰਪੰਚ ਆਪਣੇ ਪੁੱਤ ਦੀ ਲਾਸ਼ ਨੂੰ ਮੋਢਾ ਦੇਣ ਲਈ ਮਜਬੂਰ। ਦੀਵਾਲੀ ਦੇ ਤਿਉਹਾਰ ਮੌਕੇ ਨਸ਼ੇ ਦੀ ਓਵਰਡੋਜ਼ ਨਾਲ ਨੌਜਵਾਨ ਦੀ ਹੋਈ ਮੌਤ।
ਇਹ ਪਤਾ ਨਹੀਂ ਕਿ ਇੱਕ ਪੰਜਾਬ ਦੀ ਜਵਾਨੀ ਨੂੰ ਕੋਈ ਨਜ਼ਰ ਲੱਗ ਗਈ ਸਾਡੇ। ਇਹ ਇਕੱਲਾ ਸਾਡੇ ਮਸੀਤਾਂ ਦਾ ਨਹੀਂ ਹਾਲ, ਮਗਰ ਬੱਚੇ ਮਸੀਤਾਂ ਦੇ ਜੇ ਮੈਂ ਕਹਾਂ ਤਾਂ 10 ਤੋਂ 15 ਬੱਚੇ ਹੋਰ ਜਿਹੜੇ ਇਸ ਦਲਦਲ ਦੇ ਵਿੱਚ ਹੈਗੇ ਆ। ਅਸੀਂ ਬੜੀ ਹੀ ਪੰਚਾਇਤਾਂ ਨੂੰ ਕੋਸ਼ਿਸ਼ ਵੀ ਬਹੁਤ ਕੀਤੀ ਆ, ਪਰ ਇਕੱਲਾ ਜੇ ਹੁਣ ਆਪਾਂ ਸਰਕਾਰਾਂ 'ਤੇ ਕਵਾਂਗੇ ਵੀ ਸਰਕਾਰਾਂ ਸਾਡੇ ਬੱਚਿਆਂ ਨੂੰ ਨਸ਼ੇ 'ਚੋਂ ਕੱਢਣ, ਇਹ ਮਾਂ-ਬਾਪ ਨੂੰ ਵੀ ਆਪਣੇ ਬੱਚਿਆਂ ਦੀ ਕੇਅਰ ਕਰਨੀ ਪੈਣੀ ਹੈ।
ਤੇ ਲਾਗੇ ਲਾਗੇ।
ਦੇਖੋ ਸ਼ਮਸ਼ਾਨ ਘਾਟ 'ਚੋਂ ਕਿਹੜੇ ਹਾਲਾਤਾਂ 'ਚ ਮਿਲੀ ਲਾਸ਼।
ਕੋਲ ਇਕਲੌਤਾ ਦੋਵੇਂ ਭੈਣ ਭਰਾ ਸੀਗੇ ਤੇ ਬਹੁਤ ਕੰਮ ਔਖਾ ਵਾ।
ਹਾਏ ਹਾਏ।
ਤੇ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਜਿਹੜੀ ਕੋਈ ਗੋਲੀਆਂ ਗਾਲੀਆਂ ਨਹੀਂ ਚੱਲਦੀਆਂ ਵਾ, ਕੈਪਸੂਲ ਚੱਲਦੇ, ਕੋਈ ਕੁਛ ਵੀ ਚੱਲਦਾ ਵਾ ਨਾ, ਹਰ ਇੱਕ ਪਿੰਡਾਂ 'ਚ ਬੰਦ ਕਰਨਾ ਚਾਹੀਦਾ, ਕਿਉਂਕਿ ਸਾਡੇ ਵੀ ਬੱਚੇ ਗਾਂਹ ਛੋਟੇ ਛੋਟੇ ਬੱਚੇ ਆ, ਕਿਉਂਕਿ ਸਾਨੂੰ ਵੀ ਡਰ ਇਹ ਚੀਜ਼ ਦਾ ਹਨਾ, ਤੇ ਗਾਂਹ ਜਵਾਨ ਹੋਣ ਡਿਆ, ਉਹ ਵੀ ਇਹ ਦਲਦਲ 'ਚ ਨਾ ਧੱਸੇ ਜਾਣ।
ਪਿੰਡ ਵਾਸੀਆਂ ਨੇ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਦੀ ਕੀਤੀ ਮੰਗ।
ਨਸ਼ਾ ਹਟ ਨਹੀਂ ਰਿਹਾ, ਉਹ ਵੱਧ ਰਿਹਾ ਵਾ। ਉਹ ਲਿਆ ਕੇ ਉਹਨੂੰ ਪੀਸ ਕੇ ਤੇ ਉਹ ਸਰਿੰਜਾਂ ਰਾਹੀਂ ਟੀਕੇ ਲਾ ਰਹੇ, ਬੱਚੇ ਲਾ ਲਾ ਕੇ ਮਰ ਰਹੇ।
ਹੂੰ।
ਇਹ ਸਾਡੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹਦੇ ਨਾਲੋਂ ਨਾ ਜਿਹੜੀ ਤੁਸੀਂ ਕਹਿੰਦੇ ਵੀ ਅਸੀਂ ਇਹ ਨਸ਼ਾ ਘੱਟ ਕਰਦੇ ਆ, ਗੋਲੀਆਂ ਨਾਲ ਨਸ਼ਾ ਵੱਧ ਰਿਹਾ,
ਵੱਧ ਰਿਹਾ।
ਨਸ਼ਾ ਵੱਧ ਰਿਹਾ।
ਵੱਧ ਰਿਹਾ।
ਜ਼ਿਲ੍ਹਾ KAPURTHALA ਦੇ ਬਲਾਕ ਸੁਲਤਾਨਪੁਰ ਲੋਧੀ ਦੇ ਹੇਠ ਆਉਂਦੇ ਪਿੰਡ ਮਸੀਤਾ 'ਚ ਅੱਜ ਉਹ ਦ੍ਰਿਸ਼ ਹੈ ਜਿਸ ਨੂੰ ਵੇਖ ਕੇ ਪੱਥਰ ਵੀ ਰੋ ਪਏ। ਪਿੰਡ ਦੇ ਮੌਜੂਦਾ ਸਰਪੰਚ ਹਰਮੇਸ਼ ਸਿੰਘ ਗੋਰਾ, ਸਰਪੰਚ ਦਾ ਇਕਲੌਤਾ ਪੁੱਤਰ ਸੁਖਵਿੰਦਰ ਸਿੰਘ ਸੁਖ, ਜਿਸ ਦੀ ਕਿ ਉਮਰ 20 ਸਾਲਾਂ ਦੀ ਹੈ, ਉਸ ਦੀ ਮਾਂ ਦੀ ਮੌਤ ਕਰੋਨਾ ਸਮੇਂ ਹੋਈ ਸੀ ਤੇ ਅੱਜ ਉਹ ਨੌਜਵਾਨ ਮ੍ਰਿਤਕ ਹਾਲਤ ਵਿੱਚ ਸ਼ਮਸ਼ਾਨ ਘਾਟ 'ਚੋਂ ਮਿਲਿਆ। ਪਿੰਡ ਦੇ ਲੰਬੜਦਾਰਾਂ, ਸਰਪੰਚਾਂ ਤੇ ਸਾਬਕਾ ਸਰਪੰਚਾਂ ਨੇ ਦੱਸਿਆ ਕਿ ਇਹ ਲੜਕਾ ਕੁਝ ਮਹੀਨੇ ਪਹਿਲਾਂ ਪਿੰਡ ਦੀ ਪੰਚਾਇਤ ਵੱਲੋਂ ਨਸ਼ਾ ਛੁਡਾਉਣ ਲਈ ਕੈਂਪ 'ਚ ਭੇਜਿਆ ਗਿਆ ਸੀ। ਸਰਪੰਚ ਨੇ ਕਈ ਵਾਰ police ਨੂੰ ਨਸ਼ਾ ਤਸਕਰਾਂ ਬਾਰੇ ਜਾਣਕਾਰੀ ਦਿੱਤੀ। ਸਰਪੰਚ ਤੇ ਪੰਚਾਇਤ ਨੇ ਕਈਆਂ ਨੂੰ ਫੜਵਾਇਆ ਵੀ, ਪਰ ਨਸ਼ਾ ਤਸਕਰ ਕੁਝ ਸਮੇਂ ਬਾਅਦ ਉਹ ਛੁੱਟ ਕੇ ਮੁੜ ਆ ਗਏ। ਪਿੰਡ ਦੀ ਪੰਚਾਇਤ ਦਾ ਸਿੱਧਾ ਆਰੋਪ ਹੈ ਕਿ ਜਾਂ ਤਾਂ ਸੁਖਦੇਵ ਨੂੰ ਨਸ਼ੇ ਦਾ ਟੀਕਾ ਲਾਇਆ ਗਿਆ ਜਾਂ ਉਸ ਨੂੰ ਮਾਰ ਦਿੱਤਾ ਗਿਆ। ਇਹ ਮਾਮਲਾ ਸਿਰਫ ਇੱਕ ਪਰਿਵਾਰ ਦਾ ਨਹੀਂ, ਇਹ ਪੰਜਾਬ ਦੇ ਹਰ ਉਸ ਪਿੰਡ ਦੀ ਤਸਵੀਰ ਹੈ ਜੋ ਨਸ਼ੇ ਨਾਲ ਲੜ ਰਿਹਾ ਹੈ, ਜਿੱਥੇ ਸਰਪੰਚ ਖੁਦ ਨਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਦਾ ਆਪਣਾ ਪੁੱਤ ਹੀ ਨਸ਼ੇ ਦੀ ਭੇਟ ਚੜ੍ਹ ਗਿਆ। ਸਰਪੰਚ ਹਰਮੇਸ਼ ਸਿੰਘ ਗੋਰਾ, ਜਿਸ ਨੇ ਆਪਣੇ ਹੱਥੀਂ ਨਸ਼ਾ ਤਸਕਰਾਂ ਨੂੰ ਫੜਾਇਆ ਸੀ, ਪਰ ਅੱਜ ਆਪਣੇ ਹੀ ਪੁੱਤ ਦੀ ਲਾਸ਼ ਨੂੰ ਮੋਢਿਆਂ ਤੇ ਚੁੱਕ ਕੇ ਸ਼ਮਸ਼ਾਨ ਘਾਟ ਲੈ ਜਾ ਰਿਹਾ ਹੈ। ਉਹੀ ਪੁੱਤ ਜਿਸ ਨੂੰ ਦੁੱਧ ਮੱਖਣਾ ਨਾਲ ਪਾਲਿਆ ਸੀ, ਜਿਸ ਤੋਂ ਘਰ ਦੀ ਰੋਸ਼ਨੀ ਸੀ, ਹੁਣ ਸਿਰਫ ਇੱਕ ਤਸਵੀਰ ਤੇ ਯਾਦ ਬਚੀ ਹੈ। ਉਸ ਦੀ ਭੈਣ ਜੋ ਕੈਨੇਡਾ ਰਹਿੰਦੀ ਹੈ, ਹੁਣ ਕੇਵਲ ਵੀਡੀਓ ਸਕਰੀਨ ਰਾਹੀਂ ਭਰਾ ਦਾ ਮੂੰਹ ਵੇਖ ਸਕੀ। ਪਿੰਡ ਦੇ ਪੰਚਾਇਤ ਤੇ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਈ। ਉਹਨਾਂ ਦਾ ਕਹਿਣਾ ਕਿ ਪਿੰਡ ਮਸੀਤਾ 'ਚ ਪਿਛਲੇ ਕੁਝ ਸਾਲਾਂ 'ਚ 12 ਨੌਜਵਾਨ ਨਸ਼ੇ ਕਾਰਨ ਮਰ ਚੁੱਕੇ ਨੇ ਅਤੇ ਹੁਣ 12 ਸਾਲ ਦੇ ਬੱਚੇ ਵੀ ਨਸ਼ਾ ਕਰਨ ਲੱਗ ਪਏ ਨੇ। ਕਿੱਧਰ ਨੂੰ ਜਾ ਰਿਹਾ ਹੈ ਸਾਡਾ ਪੰਜਾਬ? ਪੰਚਾਇਤ ਦੇ ਮੈਂਬਰਾਂ ਦਾ ਸਵਾਲ ਸਿੱਧਾ ਸਰਕਾਰ ਵੱਲ ਹੈ। ਜਦੋਂ ਅਸੀਂ ਨਸ਼ਾ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਨੂੰ ਹੀ ਦੁਸ਼ਮਣ ਬਣਾਇਆ ਜਾਂਦਾ ਹੈ। ਨਸ਼ਾ ਵੇਚਣ ਵਾਲੇ ਛੁੱਟ ਕੇ ਆ ਜਾਂਦੇ ਨੇ ਤੇ ਸਾਡੇ ਬੱਚੇ ਮਰਦੇ ਨੇ। ਕਿੱਥੇ ਜਾਵੇ ਇਹ ਪੰਜਾਬ? ਪੰਜਾਬ ਜਿਸ ਨੂੰ ਯੋਧਿਆਂ ਤੇ ਸੂਰਮਿਆਂ ਦੀ ਧਰਤੀ ਕਿਹਾ ਜਾਂਦਾ ਸੀ, ਅੱਜ ਨਸ਼ੇ ਦੀ ਦਲਦਲ ਵਿੱਚ ਡੁੱਬ ਰਿਹਾ ਹੈ। ਪਿੰਡ ਮਸੀਤਾ ਦੇ ਸਰਪੰਚ ਹਰੀਸ਼ ਸਿੰਘ ਗੋਰਾ ਦੇ ਪੁੱਤਰ ਸੁਖਦੇਵ ਸਿੰਘ ਦੀ ਮੌਤ ਹੋਈ ਹੈ। ਕੇਵਲ ਇੱਕ ਪਰਿਵਾਰ ਦਾ ਦੁੱਖ ਨਹੀਂ, ਇਹ ਪੂਰੇ ਪੰਜਾਬ ਲਈ ਇੱਕ ਸਵਾਲ ਹੈ। ਜਦੋਂ ਨਸ਼ੇ ਦੇ ਖਿਲਾਫ ਲੜਾਈ ਲੜਨ ਵਾਲੇ ਹੀ ਹਾਰ ਰਹੇ ਨੇ ਤਾਂ ਫਿਰ ਜਿੱਤ ਕਿਸ ਦੀ ਹੋਵੇਗੀ, ਨਸ਼ੇ ਦੀ ਜਾਂ ਫਿਰ ਪੰਜਾਬ ਦੀ? ਤੁਸੀਂ ਆਪ ਕਮੈਂਟ ਕਰਕੇ ਜ਼ਰੂਰ ਦੱਸਿਓ।
ਬੜੀ ਦੁਖਦਾਈ ਘਟਨਾ ਜੀ ਸਾਰੇ ਨਗਰ ਵਾਸਤੇ। ਸਾਡੇ ਬਹੁਤ ਅੱਛੇ ਮਿੱਤਰ ਨੇ ਰਮੇਸ਼ ਸਿੰਘ ਜੀ, ਜਿਨ੍ਹਾਂ ਦਾ ਬੇਟਾ ਪੂਰਾ ਹੋਇਆ, ਮੌਜੂਦਾ ਸਰਪੰਚ ਨੇ, ਤੇ ਬੱਚੇ ਦੀ ਹਜੇ ਉਮਰ ਵੀ 20 ਸਾਲ ਆ।
ਗੌਰਾ ਮੌਜੂਦਾ ਸਰਪੰਚ।
ਪਤਾ ਨਹੀਂ ਕੀ ਅਣਹੋਣੀ ਆ ਵੀ ਕਿੱਧਰ ਨੂੰ ਸਾਡੇ ਬੱਚੇ ਤੁਰੇ ਜਾਂਦੇ ਆ। ਇਹ ਪਤਾ ਨਹੀਂ ਕਿ ਇੱਕ ਪੰਜਾਬ ਦੀ ਜਵਾਨੀ ਨੂੰ ਕੋਈ ਨਜ਼ਰ ਲੱਗ ਗਈ ਸਾਡੇ। ਇਹ ਇਕੱਲਾ ਸਾਡੇ ਮਸੀਤਾਂ ਦਾ ਨਹੀਂ ਹਾਲ, ਮਗਰ ਬੱਚੇ ਮਸੀਤਾਂ ਦੇ ਜੇ ਮੈਂ ਕਹਾਂ ਤਾਂ 10 ਤੋਂ 15 ਬੱਚੇ ਹੋਰ ਜਿਹੜੇ ਇਸ ਦਲਦਲ ਦੇ ਵਿੱਚ ਹੈਗੇ ਆ। ਅਸੀਂ ਬੜੀ ਹੀ ਪੰਚਾਇਤਾਂ ਨੂੰ ਕੋਸ਼ਿਸ਼ ਵੀ ਬਹੁਤ ਕੀਤੀ ਆ, ਪਰ ਇਕੱਲਾ ਜੇ ਹੁਣ ਆਪਾਂ ਸਰਕਾਰਾਂ 'ਤੇ ਕਵਾਂਗੇ ਵੀ ਸਰਕਾਰਾਂ ਸਾਡੇ ਬੱਚਿਆਂ ਨੂੰ ਨਸ਼ੇ 'ਚੋਂ ਕੱਢਣ, ਇਹ ਮਾਂ ਬਾਪ ਨੂੰ ਵੀ ਆਪਣੇ ਬੱਚਿਆਂ ਦੀ ਕੇਅਰ ਕਰਨੀ ਪੈਣੀ ਹੈ।
ਤਾਂ ਲਾਗੇ ਲਾਗੇ
ਅਬ ਦੂਰ ਦੀ ਕੀ, ਪੂਰੇ ਸੁਲਤਾਨਪੁਰ ਇਲਾਕੇ ਦੀ ਤੁਹਾਨੂੰ ਦੱਸ ਦਈਏ ਵੀ 2-3 ਮਹੀਨਿਆਂ ਦੇ ਵਿੱਚ 18 ਤੋਂ 20 ਬੱਚਿਆਂ ਦੀਆਂ ਮੌਤਾਂ ਇਸੇ ਕਾਰਨ ਹੋਈਆਂ ਵਾ।
ਕਈ ਵਾਰਾਂ ਸ਼ਰਮਸਾਰ ਹੋਣ ਕਰਕੇ ਮਾਪੇ ਕਈ ਵਾਰਾਂ ਜ਼ਿਕਰ ਵੀ ਨਹੀਂ ਕਰਦੇ ਕਿ ਹਾਂ ਵੀ, ਪਰ ਕੋਸ਼ਿਸ਼ ਕਰਦੇ ਕਈ ਵਾਰਾਂ ਕਿ ਹਾਂ ਵੀ ਅਸੀਂ।
ਦੇਖੋ ਜੀ, ਇਸ ਸਾਡੇ ਵੀਰ ਨੇ ਨਾ ਆਪਣੇ ਬੱਚੇ ਨੂੰ ਬਚਾਉਣ ਲਈ ਕੈਂਪ ਦੇ ਵਿੱਚ ਬੜੀ ਮਿਹਨਤ ਕੀਤੀ ਆ ਵੀ ਇੱਕੋ ਆ ਕਰੋਨਾ ਕਾਲ ਦੇ ਵਿੱਚ ਇਹਨਾਂ ਦੀ ਵਾਈਫ ਦੀ ਡੈਥ ਹੋ ਗਈ ਸੀ। ਇਹ ਦੋ ਭੈਣ ਭਰਾ ਸੀ, ਇਹਨਾਂ ਦੀ ਪਰਵਰਿਸ਼ ਲਈ ਇੱਕ ਚੰਗਾ ਜੀਵਨ ਸਾਥੀ ਉਹ ਵੀ ਉਹਨੇ, ਦੇਖੋ ਸਾਡੀ ਭੈਣ ਆ, ਇੰਨਾ ਕੁ ਸਤਿਕਾਰ ਬੱਚਿਆਂ ਨੂੰ ਪਿਆਰ ਕਰਦੀ ਸੀ, ਪਰ ਫਿਰ ਵੀ ਪਤਾ ਨਹੀਂ ਕੀ ਅਣਹੋਣੀ ਵੀ ਬੱਚੇ ਸਾਡੇ ਕਹਿਣੇ ਤੋਂ ਬਾਹਰ ਹੋਈ ਜਾਂਦੇ ਆ।
ਉਹ ਪੰਜਾਬ, ਕੀ ਨਾਮ ਸੀ ਬੱਚੇ ਦਾ, ਯੋਧਾ ਪੰਜਾਬ ਦਾ ਜਿਹਨੇ ਬਣਨਾ ਸੀ, ਜਿਹਨੇ ਨਾਮ ਚਮਕਾਉਣਾ ਸੀ ਮਾਪਿਆਂ ਦਾ? ਕੀ ਘਟਨਾ ਹੋਈ ਸਾਰੀ?
ਗੱਲ ਤੇ ਅਫਸੋਸ ਇਸੇ ਗੱਲ ਦਾ ਹੁੰਦਾ ਵੀ ਜਿੱਥੇ ਗੁਰੂਆਂ ਪੀਰਾਂ ਦੀ ਐਡੀ ਧਰਤੀ ਤੇ ਉੱਥੇ ਏਡੇ ਏਡੇ ਸੂਰਬੀਰ ਸਾਡੇ ਪੈਦਾ ਹੋਣ ਵਾਲੇ, ਤੇ ਅੱਜ ਅਸੀਂ ਕਿੱਧਰ ਨੂੰ ਚੱਲ ਗਏ ਆ। ਇਹਨਾਂ ਬੱਚਿਆਂ ਨੇ ਅਗਾਂਹ ਆਪਣਾ ਦੇਸ਼ ਚਲਾਉਣਾ।
ਇਹ ਬੱਚੇ ਦਾ ਕੀ ਨਾਮ ਸੀਗਾ ਤੇ ਕਿੱਥੋਂ ਮਿਲੀ ਲਾਸ਼ ਇਹਦੀ?
ਇਹ ਬੱਚਾ ਜੀ ਸਾਡਾ ਕੱਲ੍ਹ ਸ਼ਾਮ ਦੀ ਘਟਨਾ ਕੋਈ 8 ਕੁ ਵਜੇ ਦੀ ਆ, ਤੇ ਪਤਾ ਕਰਦੇ ਰਹੇ, ਉਹਦੇ ਫੋਨ ਦੋਨੇ ਹੀ ਬੰਦ ਸੀਗੇ, ਸਵਿੱਚ ਬੰਦ ਹੋਏ।
ਹੂੰ ਹੂੰ ਹਾਂਜੀ।
ਇਹਦਾ ਮਤਲਬ ਆ ਵੀ ਉਹ ਬੱਚਾ ਇਕੱਲਾ ਨਹੀਂ, ਉਹਦੇ ਨਾਲ ਉਹਦੇ ਸਾਥੀ ਵੀ ਕੋਈ ਹੋਣਗੇ।
ਹੂੰ
ਜਦੋਂ ਉਹਦੀ ਘੋਖ ਕੀਤੀ ਤੇ ਉਹ ਸਾਨੂੰ ਪਤਾ ਨਹੀਂ ਲੱਗ ਰਿਹਾ, ਫੋਨ ਉਹਦੇ ਦੋਨੇ ਬੰਦ ਆ ਰਹੇ ਸੀਗੇ।
ਹੂੰ ਹੂੰ
ਫਿਰ ਜਦੋਂ ਉੱਥੇ ਸ਼ਮਸ਼ਾਨ ਘਾਟ ਜਾ ਕੇ ਦੇਖਿਆ ਤੇ ਉਹਦੇ ਬੂਟ ਲਾਹੇ ਪਏ ਸੀਗੇ, ਮੋਬਾਇਲ ਵੀ ਉਹਦੇ ਗਾਇਬ ਸੀਗੇ ਤੇ ਮੋਟਰਸਾਈਕਲ ਦੀ ਚਾਬੀ ਵੀ ਹੈ ਨਹੀਂ ਸੀ।
ਹੂੰ ਹੂੰ
ਇਹਦਾ ਮਤਲਬ ਆ ਵੀ ਉਹ ਬੱਚਾ ਇਕੱਲਾ ਨਹੀਂ ਸੀ, ਉਹਦੇ ਨਾਲ 2-4 ਜਣੇ ਹੋਰ ਵੀ ਹੋਣਗੇ।
ਹੂੰ
ਕਿਉਂ ਜੇ ਪਰ ਇਹ ਆ ਵੀ ਜੇ ਬੱਚਿਆਂ ਨੇ ਗਲਤੀ ਕਰ ਲਈ, ਜੇ ਉਹ ਨਾਲ ਦੇ ਸਾਥੀ ਉਹਨਾਂ ਦੇ ਸਾਨੂੰ ਦੱਸਦੇ, ਚਾਹੇ ਘਰੇ ਆ ਕੇ ਦੱਸਦੇ, ਅਸੀਂ ਉਹਨੂੰ ਕਦੇ ਮੁੱਢਲੀ ਸਹਾਇਤਾ ਲਈ ਹਸਪੀਟਲ ਲੈ ਕੇ ਜਾਂਦੇ, ਸ਼ਾਇਦ ਉਹਦੀ ਜਾਨ ਬਚ ਜਾਂਦੀ।
ਹੂੰ ਹੂੰ।
ਮੌਤ ਕਿੱਦਾਂ ਹੋਈ ਵੈਸੇ?
ਮੌਤ ਯਾਰ ਥੋੜ੍ਹ ਬਦਨਾਮੀ ਕੀ ਹੁਣ ਕਰੀਏ ਵੀ ਹੈ ਨਹੀਂ ਸੀਗਾ।
ਬਦਨਾਮੀ ਲੱਗੀ ਆ, ਬੰਦਾ ਇਹ ਕੰਮ ਵਾਲਾ ਹੈ ਨਹੀਂ ਸੀ।
ਦੇਖੋ ਗੋਲੀਆਂ ਮਾੜੀ ਸਾਈਡੀ ਦੇ ਵਿੱਚ ਕੀ ਹੋਣਾ ਸੀ।
ਮਾੜੀ ਸੁਸਾਇਟੀ ਦੇ ਵਿੱਚ।
ਪਹਿਲਾਂ ਉਹਨੂੰ 1.5-2 ਮਹੀਨੇ ਪਹਿਲਾਂ ਕੈਂਪ ਵੀ ਰੱਖਿਆ, ਬਿਲਕੁਲ ਬੱਚਾ ਕਾਬਲ ਹੋ ਗਿਆ ਸੀਗਾ ਵੀ ਆਪਾਂ ਨਹੀਂ ਮੰਨਦੇ ਵੀ ਹੁਣ ਉਹ ਨਸ਼ਾ ਕਰਦਾ ਹੋਏਗਾ।
ਹੂੰ
ਪਰ ਹੁਣ ਕੱਲ੍ਹ ਪਤਾ ਨਹੀਂ ਕੀ ਅਣਹੋਣੀ ਹੋਈ ਆ ਵੀ ਪਤਾ ਨਹੀਂ ਵੀ ਜ਼ਿਆਦਾ ਕੋਈ ਓਵਰਡੋਜ਼ ਕਿਸੇ ਨੇ ਲਾਤੀ ਆ ਕਿ ਆਪ ਉਹਨੇ ਕਰ ਲਈ ਆ,
ਮਾੜੀ ਸਰ।
ਹੂੰ ਹੂੰ ਹਾਲਾਤ ਤੁਸੀਂ ਦੇਖ ਸਕਦੇ ਹੋ।
ਇਸ ਕਰਕੇ ਉਹਦੀ ਮੌਤ ਹੋ ਗਈ।
ਹੋਰ ਵੀ ਸਾਡੇ ਨਾਲ ਮੈਂਬਰ ਪੰਚਾਇਤ ਵੀ ਨੰਬਰਦਾਰ ਨੇ। ਪੰਜਾਬ ਦੀ ਜਵਾਨੀ, ਜਿਹੜੀ ਗੁਰੂਆਂ ਪੀਰਾਂ ਦੀ ਧਰਤੀ, ਪੰਜਾਬ ਦੀ ਜਵਾਨੀ ਜਿਹਨਾਂ ਨੇ 90% ਕੁਰਬਾਨੀਆਂ ਦੇ ਕੇ ਪੰਜਾਬ ਦੇਸ਼ ਆਜ਼ਾਦ ਕਰਾਇਆ, ਅੱਜ ਉਹ ਜਵਾਨੀ ਜਦੋਂ ਇਸ ਦਲਦਲ ਦੇ ਵਿੱਚ ਫਸ ਜਾਂਦੀ ਆ, ਜਿਹੜੇ ਬੱਚਿਆਂ ਨੇ ਆਪਣੇ ਮਾਂ ਪਿਓ ਨੂੰ ਮੋਢਾ ਦੇ ਕੇ ਸ਼ਮਸ਼ਾਨ ਘਾਟ ਲਿਜਾਣਾ ਸੀ, ਅੱਜ ਪਿਓ ਉਹਨਾਂ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲਾਂਬੂ ਲਾ ਰਹੇ। ਇੰਨਾ ਮਾੜਾ ਸਮਾਂ ਪੰਜਾਬ ਦੇ ਉੱਤੇ ਆ ਰਿਹਾ, ਕੀ ਕਹਿਣਾ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਬਹੁਤ ਬਹੁਤ ਮਾੜਾ ਕੰਮ ਹੋਇਆ ਵਾ ਅਤੇ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਵਾਂ ਵੀ ਕੁਛ ਨਾ ਕੁਛ ਇਹ ਚੀਜ਼ 'ਤੇ ਨੱਥ ਪਾਈ ਜਾਵੇ, ਕਿਉਂਕਿ ਏਡੇ ਹੋਣਹਾਰ ਬੱਚੇ ਮਤਲਬ ਇਹ ਘਰੋਂ ਘਰ ਉੱਜੜ ਗਿਆ ਹੈ ਨਾ।
ਹੂੰ ਬਿਲਕੁਲ। ਹੂੰ ਹੂੰ
ਮਤਲਬ ਚਲੋ ਇਕੱਲੇ ਮਸੀਤਾਂ ਦੀ ਗੱਲ ਨਹੀਂ ਹੈਗੀ, ਬਿਲਕੁਲ ਲੌਤਾ ਜੀ, ਦੋਵੇਂ ਭੈਣ ਭਰਾ ਸੀਗੇ ਅਤੇ ਬਹੁਤ ਕੰਮ ਔਖਾ ਵਾ।
ਇਕਲੌਤਾ ਹੀ ਸੀਗਾ। ਹਾਏ ਹਾਏ।
ਅਤੇ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਜਿਹੜੀ ਕੋਈ ਗੋਲੀਆਂ ਗਾਲੀਆਂ ਨੇ ਚੱਲਦੀਆਂ ਵਾ, ਕੈਪਸੂਲ ਚੱਲਦੇ, ਕੋਈ ਕੁਛ ਵੀ ਚੱਲਦਾ ਵਾ ਨਾ, ਹਰ ਇੱਕ ਪਿੰਡਾਂ 'ਚ ਬੰਦ ਕਰਨਾ ਚਾਹੀਦਾ, ਕਿਉਂਕਿ ਸਾਡੇ ਵੀ ਬੱਚੇ ਅਗਾਂਹ ਛੋਟੇ ਛੋਟੇ ਬੱਚੇ ਆ, ਕਿਉਂਕਿ ਸਾਨੂੰ ਵੀ ਡਰ ਇਹ ਚੀਜ਼ ਦਾ ਹੈ ਨਾ, ਅਤੇ ਅਗਾਂਹ ਜਵਾਨ ਹੋਣ ਡਿਆ, ਉਹ ਵੀ ਇਹ ਦਲਦਲ 'ਚ ਨਾ ਧਸੇ ਜਾਣ।
ਹਾਂ ਹੂੰ ਹਾਂ।
ਇਸ ਕਰਕੇ ਮੇਰੀ ਇਹ ਸਰਕਾਰ ਨੂੰ ਬੇਨਤੀ ਹੈ ਵੀ ਇਹ ਚੀਜ਼ 'ਤੇ ਨੱਥ ਪਾਈ ਜਾਵੇ।
ਇਹ ਬੱਚੇ ਦੀ ਕਿੱਥੋਂ ਲਾਸ਼ ਮਿਲੀ ਤੇ ਕਿ ਕਿਹੜੇ ਹਾਲਾਤਾਂ 'ਚ ਸੀਗਾ?
ਇਹ ਹਾਲਾਤਾਂ 'ਚ ਦੇਖੋ ਜੀ, ਅਸੀਂ ਤਾਂ ਨਹੀਂ ਸੀ ਨਾਲ ਸੀਗੇ, ਆਪਣੇ ਸਰਪੰਚ ਸਾਹਿਬ ਨਾਲ ਸੀਗੇ ਅਤੇ ਜਿਹੜੇ ਮਤਲਬ ਦੋ ਚਾਰ ਜਿਹੜੇ ਨਾਲ ਹੈਗੇ ਸੀਗੇ ਇਹਦੇ, ਮਤਲਬ ਕੁਛ ਉਹਨਾਂ ਨੇ ਕੋਸ਼ਿਸ਼ ਕੀਤੀ ਇਹਨੂੰ ਮਤਲਬ ਸੁਰਤ ਆ ਜਾਵੇ।
ਹਾਂ ਹਾਂ ਹਾਂ
ਜਦੋਂ ਬਿਲਕੁਲ ਉਹਨਾਂ ਦੇ ਹੱਥੋਂ ਮਤਲਬ ਨਿਕਲਦੀ ਗੱਲ ਦੇਖੀ ਆ ਵੀ ਨਹੀਂ ਇਹ ਮਤਲਬ ਕੰਮ ਔਖਾ ਹੋ ਗਿਆ ਵਾ, ਉਹਨੂੰ ਛੱਡ ਕੇ ਇਹ ਭੱਜ ਆਏ।
ਹਾਂ
ਹਾਂਜੀ,
ਹੂੰ। ਤੁਸੀਂ ਹਾਲਾਤ ਦੇਖ ਸਕਦੇ ਹੋ, ਹੋਰ ਵੀ ਨੇ। ਪੰਜਾਬ ਦੇ ਹਾਲਾਤ ਲਗਾਤਾਰ ਵਿਗੜ ਰਹੇ ਨੇ।
ਭਾਜੀ, ਇਹ ਮੁੰਡਾ ਇਦਾਂ ਦਾ ਹੈ ਨਹੀਂ ਸੀਗਾ, ਕਿਉਂਕਿ ਮੈਂ ਉਹਦੇ ਨਾਲ ਬੈਠਾ, ਮੈਂ ਜਿੰਨਾ ਵੀ ਉਹਨੂੰ ਗੁੱਸੇ ਮਤਲਬ ਜੇ ਕਿਤੇ ਵੀ ਮੈਨੂੰ ਕਹਿੰਦਾ, ਮੈਂ ਨਾ ਇੱਕ ਬੰਦੇ ਕੋਲ ਆਈਫੋਨ ਹੋਵੇ 1.5 ਲੱਖ ਦਾ, ਉਹ ਦੇ ਕੇ ਤੇ 5000 ਦਾ ਫੋਨ ਹੋਵੇ, ਬੰਦਾ ਹੋ ਸਕਦਾ ਇਦਾਂ ਦਾ?
ਹੂੰ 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 ਹੂੰ
ਮਰਿਆ ਨਹੀਂ, ਮਾਰਿਆ ਗਿਆ।
ਹੂੰ
ਇਹ ਚੀਜ਼ ਨੂੰ ਮੈਂ ਨਹੀਂ ਬਲੀਵ ਕਰਦਾ ਕਿ ਟੀਕੇ ਲਾਉਣ ਵਾਲਾ ਬੰਦਾ ਜਾਂ ਕੋਈ ਨਸ਼ਾ ਕਰਨਾ, ਇੱਕ ਮਿੰਟ 'ਚ ਬੰਦਾ ਪਛਾਣਿਆ ਜਾਂਦਾ ਭਾਜੀ।
ਹੂੰ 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 ਹੂੰ।
2-3 ਮਹੀਨੇ ਸੈਂਟਰ ਵੀ ਕੱਟਿਆ ਇਹਨਾਂ ਨੇ,
3 ਮਹੀਨੇ ਸੈਂਟਰ ਵੀ ਕੱਟਿਆ, ਉਹ ਤੋਂ ਬਾਅਦ ਜਦੋਂ ਕੋਈ ਵੀ ਗੱਲ ਹੁੰਦੀ ਮੈਨੂੰ।
ਅੱਛਾ, 3 ਮਹੀਨੇ ਸੈਂਟਰ ਰਹਿ ਕੇ
ਸੈਂਟਰ ਰਹਿ ਕੇ।
ਹਾਂਜੀ,
ਹਾਂਜੀ,
ਉਸ ਤੋਂ ਬਾਅਦ ਨਸ਼ਾ ਬੰਦ ਕਰ।
ਬੰਦ ਕਰਤਾ।
ਬਿਲਕੁਲ ਬੰਦ ਸੀਗਾ ਜੀ। ਬਾਕੀ ਸੰਗਤ ਮਾੜੀ ਦੇ,
ਸੁਸਾਇਟੀ ਜਿਹੜੀ ਮਾੜੀ ਆ ਉਸ ਬਾਰੇ।
ਮਾੜੀ ਉਹ ਲੈ ਕੇ ਪੈ ਗਈ ਹੈ।
ਸੁਸਾਇਟੀ ਮਾੜੀ, ਸੰਗਤ ਮਾੜੀ ਦੇ ਕਾਰਨ। ਹਾਂਜੀ,
ਮਾੜੀ ਸੁਸਾਇਟੀ ਜਿਹੜੀ ਉਸ ਬਾਰੇ।
ਸਾਡੇ ਪਿੰਡ ਦੇ ਵਿੱਚ ਬਹੁਤ ਇਹੋ ਜਿਹੇ ਲੋਕ ਆ ਜਿਹੜੇ ਕਿਸੇ ਦਾ ਘਰ ਬਰਬਾਦ ਕਰਨ ਦਾ।
ਇਹ ਨਸ਼ਾ ਬੰਦ ਕਿੱਦਾਂ ਹੋ ਸਕਦਾ?
ਗੌਰਮੈਂਟ ਹੀ ਕਰੇ ਹੋ ਸਕਦਾ, ਅਸੀਂ ਤਾਂ ਕੋਸ਼ਿਸ਼ ਕਰ ਲਈ, ਸਾਡੇ ਹੱਥ ਵਸ ਨਹੀਂ ਰਿਹਾ ਕੋਈ।
ਪਿੰਡ ਦੀਆਂ ਪੰਚਾਇਤਾਂ ਤੁਸੀਂ ਕੀ?
ਜੇ ਕਿਸੇ ਨੂੰ ਫਸਾਈਦਾ ਵਾ ਤੇ ਉਹ ਛੁੱਟ ਆਉਂਦਾ ਵਾ।
ਹਾਂ,
ਅਸੀਂ ਬੜਾ ਕੁਛ ਕੀਤਾ ਜੀ ਪਿੰਡ ਦੀ
ਅੱਛਾ, ਤੁਸੀਂ
ਜੇ ਕਿਸੇ ਨੂੰ
ਪੰਚਾਇਤ,
ਦੱਸਿਆ ਜਿਹੜੇ ਨਸ਼ੇ ਵੇਚਦੇ?
ਦੱਸਿਆ ਸਾਰਾ ਕੁਝ, ਫਿਰ ਛੁੱਟ ਆਉਂਦੇ ਹੀ ਕਰੀਏ।
ਤੁਸੀਂ ਕੀ ਆ, ਮੈਂਬਰ ਪੰਚਾਇਤ ਜਾਂ ਸਰਪੰਚ?
ਮੈਂਬਰ ਪੰਚਾਇਤ ਆ ਜੀ।
ਮੈਂਬਰ ਪੰਚਾਇਤ।
ਅੱਛਾ, ਤੁਸੀਂ ਮੈਂਬਰ ਪੰਚਾਇਤ ਆਪਣੀ ਜ਼ਿੰਮੇਵਾਰੀ ਨਿਭਾਈ ਆ।
ਹਾਂਜੀ,
ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਤੁਸੀਂ ਫੜਾਇਆ,
ਫੜਾਇਆ ਵੀ ਹੈ ਤਾਂ ਫਿਰ ਵਾਪਸ ਆਉਂਦੇ ਆ।
ਫਿਰ ਆ ਜਾਂਦੇ। ਕੀ ਕਾਰਨ ਕੀ, ਛੱਡ ਕਿੱਦਾਂ ਦਿੰਦੇ?
ਇਹ ਤਾਂ ਰੱਬ ਜਾਣੇ ਹੁਣ।
ਅਸੀਂ ਕਿਸੇ ਨੂੰ ਕੀ ਕਹਿ ਸਕਦੇ ਹਾਂ?
ਸਰ ਇਹਨਾਂ ਗੱਲ
ਕੀ ਕਹਿਣਾ, ਨਸ਼ਾ ਜਦੋਂ ਵੇਚਦੇ ਜਿਹੜੇ ਆ ਉਹਨਾਂ ਨੂੰ ਫਸਾਇਆ ਜਾਂਦਾ, ਪੰਚਾਇਤ ਆਪਣੀ ਜ਼ਿੰਮੇਵਾਰੀ ਨਿਭਾਉਂਦੀ। ਅੱਜ ਮੌਜੂਦਾ ਸਰਪੰਚ ਦਾ ਬੱਚਾ ਹੀ ਦੇਖ ਲਓ ਇਸ ਦਲਦਲ।
ਦੇਖੋ ਜੀ, ਇਹ ਇਕੱਲਾ ਮਤਲਬ ਮੈਂਬਰ ਜਾਂ ਸਰਪੰਚ ਜਾਂ ਪੰਚਾਇਤ ਦੇ ਹੱਥ ਵੱਸ ਨਹੀਂ, ਇਹ ਸਾਰਾ ਸਾਰਾ।
ਨਹੀਂ, ਆਪਣੀ ਜ਼ਿੰਮੇਵਾਰੀ ਤਾਂ ਨਿਭਾ ਰਹੇ ਨਾ।
ਹਾਂਜੀ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਇਹ ਦੇਖੋ ਜੀ, ਸਾਨੂੰ ਸਾਰੇ ਪਿੰਡ ਨੂੰ ਇੱਕ ਮੁੱਠ ਹੋਣਾ ਪੈਣਾ ਵਾ, ਸਾਨੂੰ ਇਕਜੁੱਟ ਹੋਣਾ ਪੈਣਾ ਵਾ ਤੇ ਫੇਰ ਨਕਸ਼ ਮਤਲਬ ਕੁਛ ਨਾ ਕੁਛ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ?
ਸਰਕਾਰ ਨੂੰ ਤਾਂ ਅਸੀਂ ਇਹ ਅਪੀਲ ਕਰਦੇ ਹਾਂ, ਦੇਖੋ ਜੀ, ਗੋਲੀਆਂ ਵੀ ਬੰਦ ਕੀਤੀਆਂ ਜਾਣ,
ਵੀ ਜਿਹੜੀਆਂ ਗੋਲੀਆਂ ਦਿੰਦੇ ਆ ਉਹ ਵੀ ਬੰਦ ਕਰੋ, ਜਿਹੜੀਆਂ ਹਸਪਤਾਲੋਂ ਮਿਲਦੀਆਂ ਬੰਦੇ ਤੇ ਉਹਨਾਂ ਨੂੰ ਮਰਨ ਦਾ।
ਹਾਂ ਹਾਂ, ਉਹ ਕਿਉਂ ਬੰਦ? ਉਹਦੇ ਨਾਲ ਤਾਂ ਕਹਿੰਦੇ ਨਸ਼ਾ ਛੱਡਿਆ ਜਾਂਦਾ।
ਛੱਡਣਾ ਕੀ, ਉਹ ਤਾਂ ਨਸ਼ਾ ਵਾ। ਤੁਸੀਂ ਆਪ ਖਾ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ ਸਵੇਰੇ ਵੀ ਕੀ ਹੈ ਇਹ।
ਲੀਗਲ ਗੋਲੀ ਕੀਤੀ ਪਈ ਹੈ ਨਾ।
ਹਾਂ
ਉਹੀ ਗੋਲੀਆਂ ਜਿਹੜੀਆਂ ਨਾ ਜੀ ਭਾਜੀ।
ਮਸੀਤਾਂ ਦੱਸੋ ਜੀ,
ਹਾਂ, ਕੀ ਕਹਿਣਾ ਜੀ, ਕਹਿੰਦੇ 8-9 ਬੱਚੇ ਤੁਹਾਡੇ ਪਿੰਡ ਦੇ
ਗਏ ਆ ਇਦਾਂ ਹੀ ਨਿਆਈ ਮੌਤ ਜੀ। ਹੁਣ ਜੇ ਮੁੰਡਾ ਮਰਿਆ ਨਾ, ਮੁੰਡਾ ਗਲਤ ਨਹੀਂ ਸੀਗਾ, ਪਤਾ ਨਹੀਂ ਕਿੱਦਾਂ ਮਰਿਆ ਤੇ ਕੀ ਹੋਇਆ ਵਾ, ਕਿਉਂਕਿ ਇਸ ਦੀ ਗਰੰਟੀ ਲੈਣੀ ਬੜੀ ਔਖੀ ਹੈ।
ਔਖਾ ਕੰਮ।
ਨਸ਼ੇ ਦੇ ਨਾਲ ਕਿੰਨੇ ਮੁੰਡੇ ਮਰ ਗਏ ਤੁਹਾਡੇ ਪਿੰਡ ਦੇ?
12 12 ਕੁ ਮਰੇ ਨਾ
ਹਾਂਜੀ,
ਹੋ ਗਏ 12 ਮੁੰਡੇ।
ਨਸ਼ੇ ਨਾਲ।
ਤਾਂ ਤੁਸੀਂ ਐਜ ਇੱਕ ਪੰਚਾਇਤ ਤੋਂ ਇੱਕ ਜ਼ਿੰਮੇਵਾਰ ਪਰਸਨ ਆ, ਕਦੇ ਕੰਪਲੇਂਟ ਨਹੀਂ ਕੀਤੀ police ਨੂੰ?
ਕੀਤੀ ਹੈ ਜੀ।
ਬਹੁਤ ਵਾਰ ਕੀਤੀ ਜੀ।
ਅਸੀਂ ਸੁਲਤਾਨਪੁਰ।
ਕਿੱਦਾਂ ਦੱਸੋ, ਕਿੱਦਾਂ ਕੀਤੀ ਹੈ?
ਨਾਂ ਤਾਂ ਨਹੀਂ ਕਿਸੇ ਦਾ ਲੈ ਸਕਦੇ, ਬੰਦੇ ਜਾਂਦੇ ਆ, ਛੁੱਟ ਕੇ ਆ ਜਾਂਦੇ ਆ।
ਹਾਂਜੀ ਹਾਂਜੀ, ਉੱਦਾਂ ਹਾਂ।
ਦੱਸੋ ਸਾਡਾ ਕੀ ਕਸੂਰ ਆ? ਫਿਰ ਹਰ ਇੱਕ ਪਿੰਡ ਦੇ ਹਰ ਇੱਕ ਇੱਕ ਬੱਚੇ ਨੂੰ ਪਤਾ ਪਿੰਡ ਦੇ ਨੂੰ ਵੀ ਆਹ ਬੰਦਾ ਆਹ ਕੰਮ ਕਰਦਾ ਵਾ। ਹੁਣ ਮੈਂਬਰ ਪੰਚਾਇਤ ਪੂਰਾ ਜੀ।
ਨਸ਼ਾ ਵਿਕਦਾ ਤੁਹਾਡੇ ਪਿੰਡ 'ਚ?
ਡਿਪਟੀ ਸਾਹਿਬ
ਹੁਣ ਮੈਂ ਕਮਿਸ਼ਨਰ ਨਾਲ
ਨਹੀਂ ਬੰਦ ਹੋਇਆ?
ਨਹੀਂ ਹੋਇਆ,
ਕੀਤੀ ਕੰਪਲੇਂਟ, ਸ਼ਾਮ ਤੱਕ ਆਊਗਾ।
ਹੂੰ ਹੂੰ
ਪੰਚਾਇਤ ਵੱਲੋਂ ਕੰਪਲੇਂਟਾਂ ਦੇਣ ਦੇ ਬਾਵਜੂਦ ਨਹੀਂ ਬੰਦ, ਕਿੱਦਾਂ ਹੋ ਸਕਦਾ?
ਨਹੀਂ ਹੋਇਆ ਜੀ। ਰੱਬ ਹੀ ਜਾਣੇ ਹੁਣ ਗੌਰਮੈਂਟ ਕਰੇ ਜਾਂ ਕਿੱਦਾਂ ਹੋ ਸਕਦਾ, ਸਾਨੂੰ ਨਹੀਂ ਪਤਾ ਹੈਗਾ।
ਹਾਂ,
ਦੇਖੋ ਜੀ, ਅਸੀਂ ਤਾਂ ਇਹ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਤੁਸੀਂ ਗੋਲੀਆਂ ਵਾਲਾ ਸਿਸਟਮ ਚਲਾਇਆ ਵਾ, ਇਹਨੂੰ ਬੰਦ ਕੀਤਾ ਜਾਵੇ ਅਤੇ ਬਹੁਤ ਵਧੀਆ ਸਿਸਟਮ ਹੋ ਜਾਊਗਾ, ਨਹੀਂ ਤਾਂ ਬਸ ਜੀ ਇਹ ਨਹੀਂ ਤਾਂ ਕੰਮ ਪੰਜਾਬ ਖਤਮ ਆ ਜੀ।
ਬੰਦ ਕਰੋ, ਖਤਮ ਹੀ ਆ ਪੰਜਾਬ।
ਕਿੰਨੇ ਬੱਚੇ ਟੋਟਲ ਹੁਣ ਤੁਹਾਡੇ ਪਿੰਡ ਦੇ ਵਿੱਚੋਂ ਡੈਥ ਹੋ ਚੁੱਕੀ?
11 12 ਜੀ।
12 ਮਰੇ ਆ ਤਾਂ 30 35 ਤਿਆਰ ਹੀ ਅੱਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ। ਹਜੇ ਹੋਰ ਵੀ ਗਾਂਹ ਨਿਆਣੇ ਜਿਹੜੇ ਆ।
ਇੱਕ ਉਹ ਛੋਟਾ ਜਿਹਾ ਬੱਚਾ ਤੁਹਾਡੇ ਨਾਲ ਨਾ, ਐਡਾ ਬੱਚਾ ਨਸ਼ਾ ਖਾਣ ਡਿਆ, ਅੱਜ ਸਾਨੂੰ ਪਤਾ ਲੱਗਾ।
12-13 ਸਾਲ ਦਾ,
12 12 ਤੇ
ਆਹ ਕਿੱਡਾ ਕੁ ਮੁੰਡਾ, ਤੇਰੀ ਉਮਰ ਕਿੰਨੀ ਭਾਜੀ?
ਆਹ 14 ਕੁ ਸਾਲ, 13 14,
15, ਇਹ ਤੋਂ ਵੀ ਛੋਟਾ ਵਾ, 12 ਸਾਲ ਦਾ।
ਆ ਬਾਕੀ
12 ਸਾਲ ਦਾ।
ਉਹ ਕੀ ਕਰੂਗਾ?
ਅੱਜ ਹੀ ਪਤਾ ਲੱਗਾ ਤੁਹਾਨੂੰ
ਸਾਨੂੰ ਅੱਜ ਪਤਾ ਲੱਗਾ।
12 ਸਾਲ ਦੇ ਬੱਚੇ?
ਉਹਦੇ ਘਰਦਿਆਂ ਨੂੰ ਕਹੀ ਜਾਂ ਮਾਂ ਪਿਓ ਨੂੰ ਕਹੀਏ ਸਾਡਾ, ਉਹਨੇ ਕਹਿਣਾ ਸਾਡੇ ਬੱਚੇ ਦਾ ਨਾਂ ਖਰਾਬ ਕਰਨ ਡਿਆ।
ਹੂੰ
ਮਤਲਬ ਕਿਸੇ ਬੰਦੇ ਨੇ ਦੇਖ ਕੇ ਦੱਸੇ ਵੀ ਆਹ ਕੰਮ ਕਰਨ ਡਿਆ।
ਜਿਹੜਾ ਬੱਚਾ ਇਹ ਡੈਥ ਹੋਈ 20 ਸਾਲ ਦਾ ਬੱਚਾ ਸੀਗਾ ਇਹ? 20 ਸਾਲ।
ਹਾਂ ਹਾਂਜੀ, ਸੁਖਦੇਵ ਸਿੰਘ ਸੁੱਖਾ।
ਕੀ ਨਾਮ ਕੀ ਸੀਗਾ? ਤੇ ਉਹਨਾਂ ਦੇ ਪਾਪਾ ਜੀ ਕੀ ਕਰਦੇ, ਕੀ ਨਾਮ?
ਪਾਪਾ ਜੀ ਪਿੰਡ ਦੇ ਮੌਜੂਦਾ ਸਰਪੰਚ ਹਰਮੇਸ਼ ਸਿੰਘ,
ਸਰਪੰਚ ਆ ਮੌਜੂਦਾ,
ਹਾਂ, ਗੋਰਾ ਸਰਪੰਚ।
ਪਿੰਡ ਦੇ ਮੌਜੂਦਾ ਸਰਪੰਚ। ਹਾਂਜੀ, ਗੋਰਾ ਸਰਪੰਚ ਜੀ, ਹਾਂਜੀ।
ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ
ਬਹੁਤ ਜ਼ਿਆਦੀ,
ਮੈਂ ਕਿਹਾ ਜੀ ਬਹੁਤ ਜ਼ਿਆਦਾ ਕੰਮ ਕੀਤਾ ਜੀ ਉਹਨਾਂ ਵੱਲੋਂ, ਬਹੁਤ ਮਤੇ ਪਾ ਕੇ ਮਤਲਬ ਸੁਲਤਾਨਪੁਰ ਤੱਕ ਦੇ ਆਪਣੇ ਥਾਣੇ ਤੱਕ, SMO ਨੂੰ ਆਪਣੇ ਟਿੱਬੇ, ਹਾਂਜੀ, ਉਹਨਾਂ ਨੂੰ ਦਿੱਤਾ ਗਿਆ ਵਾ ਵੀ ਇਹ ਚੀਜ਼ ਨੂੰ ਬੰਦ ਕੀਤਾ ਜਾਵੇ।
ਥਾਣੇ ਤੱਕ ਸਾਰਾ ਕੁਝ।
ਇਸ ਸੰਬੰਧ ਦੇ ਵਿੱਚ ਸਰ ਅਸੀਂ ਕੈਂਪ ਵੀ ਲਵਾਏ ਆ, ਨਸ਼ਾ ਛਡਾਊ ਕੇਂਦਰ ਆਪਣੀ ਟੀਮ ਆਉਂਦੀ ਰਹੀ ਆ, ਕੈਂਪ ਵੀ ਲੱਗੇ, ਪਰ ਉਹ ਇਕੱਲਾ ਹੀ ਸਰਕਾਰ 'ਤੇ ਵੀ ਰੋਸ ਨਹੀਂ ਕਰ ਸਕਦੇ, ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਪ੍ਰਤੀ
ਹਾਂਜੀ।
ਬਾਕੀ ਪਿੰਡ ਵਾਲਿਆਂ ਨੂੰ ਸਾਥ ਦੇਣਾ ਪੈਣਾ,
ਸੁਚੇਤ ਹੋਣਾ ਪੈਣਾ।
ਹੋਣਾ।
ਜੇ ਪਿੰਡ ਵਾਲੇ ਸਾਥ ਦੇਣਗੇ ਤਾਂ ਵਧੀਆ।
ਜੇ ਅਸੀਂ ਕਿਸੇ ਦਾ ਨਾਂ ਲੈਂਦੇ, ਉਹ ਕਹਿੰਦੇ ਸਾਡੇ ਬੱਚਿਆਂ ਦਾ ਉਲਟ ਸੋਚਦੇ ਆ, ਪਰ ਇਹ ਉਲਟ ਨਹੀਂ, ਅਸੀਂ ਤਾਂ ਉਹਨਾਂ ਦੀ ਜ਼ਿੰਦਗੀ ਦਾ ਸਹੀ ਸੋਚਦੇ ਆ ਵੀ ਇਹ ਗਲਤ ਰਾਹ ਤੋਂ ਭਟਕ ਗਏ। ਅਸੀਂ ਤਾਂ ਉਹਨਾਂ ਨੂੰ ਇੱਥੋਂ ਤੱਕ ਕਹੇਗਾ ਵੀ ਜੇ ਕਿਸੇ ਨੂੰ ਲੋੜ ਆ ਸਾਡੀ ਹੈਲਪ ਦੀ, ਕੋਈ ਭਰਤੀ ਹੋਣਾ ਚਾਹੁੰਦਾ, ਅਸੀਂ ਆਪਦੇ ਖਰਚੇ 'ਤੇ ਤਾਂ ਉਹਨਾਂ ਨੂੰ ਕੈਂਪ 'ਚ ਵੀ ਛੱਡ ਸਕਦੇ ਹਾਂ।
ਕੋਲੋਂ ਕਰਾਂਗੇ।
ਹੁਣ ਅੱਜ ਪਤਾ ਲੱਗਾ 12 ਸਾਲ ਦੇ ਬੱਚੇ ਨਸ਼ੇ ਤੇ ਨੇ।
ਬਸ ਮੈਂ ਕਹਿੰਦਾ ਰੋਣ ਨਿਕਲਦਾ ਜੀ ਸਾਡਾ 12-12 ਸਾਲ ਦੇ ਕਹਿੰਦੇ ਬੱਚੇ, ਜਿਹੜੀ ਹੁਣ ਟੀਮ ਇਹਨਾਂ ਹੁਣ ਡਰ ਪੈ ਗਿਆ ਵਾ ਵੀ ਆ ਜੋ ਚੱਲ ਗਿਆ, ਅਸੀਂ ਵੀ ਸਖਤ ਹੋ ਗਏ ਹੁਣ।
ਕਰਦੇ ਜੀ,
ਅਸੀਂ ਵੀ ਕੱਲ੍ਹ ਨੂੰ ਸਾਡੇ ਵੀ ਬੱਚੇ ਆ। ਇਹ ਇੱਕ ਬੰਦੇ ਨੇ ਸਟਾਰਟ ਕੀਤਾ ਸਾਡੇ ਪਿੰਡ ਦੇ ਵਿੱਚ, ਅੱਜ 40 ਬੰਦੇ ਨਸ਼ੇ ਤੱਕ ਹੋ ਗਏ ਆ।
ਸਾਡਾ ਆਪਦਾ ਬੱਚਾ ਇਦਾਂ ਜਾ ਸਕਦਾ।